ਅਸੀਂ ਵੀ ਜਾਣਾ ਨਿੱਤ ਉਹਦੇ ਕੋਲੇ, ਅਸੀਂ ਵੀ ਜਾ ਕੇ ਕਹਿਣਾ, ਹਾਂ ਬਈ ਪਲਾਜਾ ਕੀ ਬਣਿਆ? ਉਹਨੇ ਕਹਿਣਾ ਆਲੂ ਬੈਂਗਣ ਹੈ, ਬੈਂਗਣ ਹੈ, ਭਰਥਾ ਹੈ, ਇਕੱਲੇ ਆਲੂ ਆ। ਉਹ ਅਸੀਂ ਆਖਿਆ ਦੋਨੇ ਕੁਛ ਹੀ ਪਾ ਦੇ ਯਾਰ, ਚਾਰੇ ਚੀਜ਼ਾਂ ਆ ਜਾਣੀਆਂ ਤੇਰੀਆਂ, ਅੱਧੇ ਕੁ ਫੇਹ ਦੇ, ਅੱਧੇ ਕੁ ਸਾਫਤੇ ਦੇ ਦੇ। ਤੇ ਉਦੋਂ ਹੁੰਦਾ ਹੀ ਬੱਸਾਂ 'ਚ ਇਹੋ ਜਿਹਾ ਕੁਛ ਨਹੀਂ ਹੁੰਦਾ, ਬੱਸ ਸਟੈਂਡ 'ਚ ਛੋਟੇ ਛੋਟੇ ਹੋਟਲ ਹੁੰਦੇ ਸੀਗੇ, ਅਸੀਂ ਡਰਾਈਵਰ ਰੋਟੀਆਂ ਖਾ ਲੈਂਦੇ ਸੀ। ਸਾਡਾ ਮਿੰਟੂ ਤੁਰਿਆ ਜਾਵੇ, ਸਾਡਾ ਹਾਕਰ ਹੁੰਦਾ ਸੀ ਸੀਤਾ, ਬਹੁਤ ਮਜ਼ਾਕੀਆ ਹੁੰਦਾ ਸੀਗਾ। ਤੇ ਸੀਤਾ ਆਵੇ ਬੁਰਜ ਵਾਲਾ, ਕਹਿੰਦਾ ਸਤਿ ਸ਼੍ਰੀ ਅਕਾਲ ਜੀ। ਉਹਨੂੰ ਆਦਤ ਹੁੰਦੀ ਸੀਗੀ। ਮਿੰਟੂ ਕਹਿੰਦਾ ਸਤਿ ਸ਼੍ਰੀ ਅਕਾਲ। ਉਦੋਂ ਨੂੰ ਕਿਤੇ ਕਿਸ਼ਤਾਂ ਵਾਲੇ ਆ ਕੇ ਮੁੜ ਗਏ ਵੀ ਕਿਸ਼ਤ ਨਹੀਂ ਭਰੀ ਤੁਸੀਂ। ਉਦੋਂ ਨੂੰ ਮਿੰਟੂ ਕੋਲੇ ਆ ਗਿਆ, ਕਹਿੰਦਾ ਪੱਲੇ ਤੁਹਾਡੇ ਵੀ, ਕਹਿੰਦਾ ਸਤਿ ਸ਼੍ਰੀ ਅਕਾਲ ਹੀ ਆ, ਬਾਕੀ ਹੈ ਮਲੰਗ ਹੀ ਆ ਤੁਸੀਂ। ਕਹਿੰਦਾ ਲੱਗ ਗਿਆ ਪਤਾ। ਮਿੰਟੂ ਕਹਿੰਦਾ ਬੰਦਾ ਕੋਈ ਯਾਰ ਹੁਣ ਸਤਿ ਸ਼੍ਰੀ ਅਕਾਲ ਬੁਲਾਇਆ ਕਿ ਹੁਣ ਮਲੰਗ ਕਹਿ ਗਿਆ ਸਾਨੂੰ। ਉਹ ਮੈਂ ਕਿਹਾ ਫਿਰ ਉਹਨੂੰ ਕਿਸ਼ਤਾਂ ਵਾਲੇ ਵੇਖ ਲਏ ਤਾਂ ਕਹਿ ਗਿਆ ਇਹ, ਕਿਉਂਕਿ ਹੁਣ ਕਿਸ਼ਤਾਂ ਵਾਲੇ ਨੂੰ ਤੁਹਾਨੂੰ ਪਤਾ ਹੀ ਹੈ ਕਦੋਂ ਕਹਿਣਾ ਜਰਦੇ ਹੁੰਦੇ ਬੰਦੇ ਦਾ। ਇੱਕ ਜੀ ਜੋਗੀ ਆ ਗਿਆ, ਜੋਗੀ ਮੇਰੇ ਕੋਲੇ। ਹਕੀਕਤ ਸੁਣਾਉਣ ਲੱਗਾ ਤੁਹਾਨੂੰ ਆਪਦੀ ਹਕੀਕਤ, ਬਿਲਕੁਲ ਸੱਚ, ਕਿਉਂਕਿ ਕੱਲ੍ਹ ਮੈਂ ਗੱਲ ਇੱਕ ਹੋਰ ਸੁਣਾਈ ਸੀ ਤੁਹਾਨੂੰ, ਉਹ ਵੀ ਦੱਸੂਗਾ। ਜੋਗੀ ਆ ਗਿਆ ਜੀ ਤੇ ਇੱਕ ਉਹਦੇ ਨਾਲ ਜਵਾਕ ਛੋਟਾ ਜਿਹਾ, ਉਹਨੇ ਬੀਣ ਵਜਾਈ ਤੇ ਜਵਾਕ ਕਹਿੰਦਾ ਕਰਕੇ ਮੇਰੇ ਵੱਲ ਨੂੰ ਆਇਆ। ਮੈਂ ਕਿਹਾ ਲੱਫੜ ਮਾਰੂੰ ਵੱਡਾ ਨਾਗ, ਤੇ ਉਹ ਤਾਂ ਮੇਰੇ ਉੱਤੇ ਲੇਟਣ ਲੱਗ ਗਿਆ। ਉਹਨੇ ਬੀਣ ਵਜਾਤੀ, ਮੈਂ ਧੱਫੇ ਮਾਰ ਕੇ ਸਿੱਟਤਾ। ਕਹਿੰਦਾ ਆਹੀ ਗੱਲ ਆ? ਮੈਂ ਕਿਹਾ ਆਹੀ ਗੱਲ ਆ। ਉਹਨੇ ਇੰਨੇ ਜ਼ੋਰ ਨਾਲ ਬੀਣ ਵਜਾਈ, ਮੈਂ ਸੱਪ ਬਣ ਗਿਆ। ਮੈਂ ਗਿਆ ਫਣ ਮਾਰਨ ਉਹਦੇ, ਤੇ ਜਦੋਂ ਮੈਂ ਗਿਆ ਮੇਰੀ ਅੱਖ ਖੁੱਲ੍ਹ ਗਈ।
ਕਿਹਦੇ ਮਾਰਿਆ? ਪ੍ਰੀਤ ਦੇ ਮਾਰਿਆ ਜਾ ਕੇ ਫੜ?
ਨਾ, ਜੋਗੀ ਦੇ ਮਾਰਦਾ ਸੀ ਮੈਂ।
ਅੱਛਾ।
ਮੇਰੀ ਅੱਖ ਖੁੱਲ੍ਹ ਗਈ ਤੇ ਮੇਰਾ ਸਾਹ ਨਾ ਸਾਹ ਨਾ ਰਲੇ, ਮੈਂ ਤੈਨੂੰ ਨਹੀਂ ਉਠਾਇਆ।
ਹਾਂ।
ਮੈਂ ਕਿਹਾ ਸ਼ੁਕਰ ਆ ਅੱਖ ਖੁੱਲ੍ਹ ਗਈ।
ਰਾਤ?
ਹਾਂ, ਤੜਕੇ। ਮੈਂ ਕਿਹਾ ਸ਼ੁਕਰ ਆ ਅੱਖ ਖੁੱਲ੍ਹ ਗਈ, ਮੈਂ ਕਿਤੇ ਖੱਡ ਖੁੱਡ 'ਚ ਨਹੀਂ ਵੜ ਗਏ ਸੀ।
ਅੱਛਾ।
ਮੈਂ ਕਿਹਾ ਸਾਹ ਹੀ ਬੰਦ ਹੋ ਜਾਣਾ ਸੀਗਾ, ਪੱਕੀ ਗੱਲ ਹੈ।
ਨਿਕਲਿਆ ਨਹੀਂ ਜਾਣਾ ਸੀ। ਅੱਛਾ।
ਮੈਂ ਰਾਤ ਉਹ ਵਰਤ ਦਾ ਮਜ਼ਾਕ ਜਿਹਾ ਉਡਾਤਾ ਨਾ, ਮੈਨੂੰ ਉਵੇਂ ਸਾਰਾ ਕੁਝ ਦਿਸਿਆ।
ਹਾਂ।
ਮੈਂ ਕਿਹਾ ਹੋਰ, ਮੈਂ ਕਿਹਾ ਆਪਣੇ 'ਚ ਨਹੀਂ ਇਹ ਗੱਲ ਹੈਗੀ।
ਕਹਿੰਦਾ ਖੱਡ ਜਰਾ ਵੜ ਗਏ ਸੀ। ਓ ਬਾਬਾ, ਹਾਂ।
ਨਹੀਂ, ਪੱਕੀ ਗੱਲ ਹੋਈ ਹੈ ਇਹ, ਮਜ਼ਾਕ ਨਹੀਂ ਕਰਦਾ ਮੈਂ।
ਨਹੀਂ ਹੋ ਜਾਂਦਾ, ਸਹੀ ਗੱਲ ਆ।
ਹਾਂ, ਤੇ ਇਹ ਨਾ ਪ੍ਰਮਾਤਮਾ ਨੂੰ ਕਈ ਕੋਸਦੇ ਆ, ਹਨਾ। ਇੱਕ ਕਹਾਣੀ ਹੈ ਤੇ ਹੱਸਣਾ ਵੀ ਚਾਹੀਦਾ ਤੇ ਕਹਾਣੀਆਂ ਵੀ ਜ਼ਰੂਰ ਸੁਣਨੀਆਂ ਚਾਹੀਦੀਆਂ ਪ੍ਰਮਾਤਮਾ ਦੇ ਘਰ ਦੀਆਂ। ਇੱਕ ਜੋੜਾ ਰਹਿੰਦਾ ਸੀ, ਉਹਨਾਂ ਦੇ ਤਿੰਨ ਬੇਟੀਆਂ ਹੋ ਗਈਆਂ। ਤੀਜੀ ਬੇਟੀ ਜਦੋਂ ਹੋਣ ਤੋਂ ਪਹਿਲਾਂ ਉਹਦੀ ਮੌਤ ਹੋ ਗਈ ਬੰਦੇ ਦੀ। ਉੱਧਰੋਂ ਤੀਜੀ ਬੇਟੀ ਨੇ ਜਨਮ ਲੈ ਲਿਆ। ਤੀਜੀ ਬੇਟੀ ਦੁੱਧ ਚੁੰਘਦੀ ਸੀ ਤੇ ਧਰਮਰਾਜ ਨੇ ਜਮਦੂਤ ਨੂੰ ਭੇਜਿਆ, ਕਹਿੰਦਾ ਜਾ, ਕਹਿੰਦਾ ਉਹ ਔਰਤ ਨੂੰ ਲੈ ਕੇ ਆ। ਹੁਣ ਉਹਨੇ ਹੁਕਮ ਮੰਨਣਾ ਸੀ, ਲੈ ਗਿਆ ਉਹ।
ਹੂੰ। ਅੱਛਾ। ਹੂੰ।
ਤੇ ਪਰ ਉਹਦਾ ਦਿਲ ਬਹੁਤ ਦੁਖੀ ਹੋਇਆ ਵੀ ਯਾਰ ਆਹ ਬੱਚੀ ਕੀ ਕਰੂਗੀ, ਦੁੱਧ ਚੁੰਘੀ ਜਾਂਦੀ ਆ ਨਾ।
ਹਾਂ।
ਉਹ ਧਰਮਰਾਜ ਨੂੰ ਜਾ ਕੇ ਕਹਿੰਦਾ ਯਾਰ ਮੇਰਾ ਤਾਂ ਅਸਤੀਫਾ ਹੈ ਨੌਕਰੀ ਤੋਂ, ਕਹਿੰਦਾ ਤੂੰ ਤਾਂ ਕੰਮ ਹੀ ਪੁੱਠੇ ਕਰਾਉਂਦਾ।
ਅੱਛਾ।
ਕਹਿੰਦਾ ਯਾਰ ਉਹ ਕੋਈ ਜਨਾਨੀ ਲਿਆਉਣ ਵਾਲੀ ਸੀ ਵਿਚਾਰੀ, ਕਹਿੰਦਾ ਜਵਾਕੜੀ ਕੀ ਕਰੂ।
ਹਾਂ। ਹੂੰ।
ਕਹਿੰਦਾ ਮੈਂ ਚੰਗਾ ਹੀ ਕਰਦਾ ਹੁੰਦਾ।
ਹੂੰ।
ਕਹਿੰਦਾ ਫਿਰ ਤੈਨੂੰ ਗਲਤ ਲੱਗਿਆ, ਕਹਿੰਦਾ ਤੂੰ ਹੁਣ ਧਰਤੀ ਤੇ ਜਾ, ਜਾ ਕੇ ਕੇਰਾਂ ਵਸ ਜਾ ਉੱਥੇ।
ਫੇਰ ਵੇਖਾਂਗੇ ਆਪਾਂ। ਉਹ ਧਰਤੀ ਤੇ ਭੇਜਤਾ ਜਮਦੂਤ ਧਰਮਰਾਜ ਨੇ।
ਹਾਂ।
ਉਹਨੇ ਧਰਤੀ ਤੇ ਆ ਕੇ ਇੱਕ ਜੁੱਤੀਆਂ ਵਾਲਾ ਬੈਠਾ ਸੀ ਮੋਚੀ, ਉਹਨੂੰ ਕਹਿੰਦਾ ਯਾਰ ਮੈਨੂੰ ਵੀ ਨਾਲ ਹੀ ਰੱਖ ਲੈ। ਉਹ ਕਹਿੰਦਾ ਮੈਂ ਤਾਂ ਆਪ ਭੁੱਖਾ ਮਰਦਾ ਯਾਰ। ਉਹ ਕਹਿੰਦਾ ਮੈਂ ਕਿਹੜਾ ਤਨਖਾਹ ਲੈਣੀ ਆ, ਰੋਟੀ ਕਮਾ ਲਿਆ ਕਰਾਂਗੇ ਆਪਾਂ, ਮੈਂ ਤਾਂ ਕੰਮ ਹੀ ਕਰਾਉਣਾ ਤੇਰੇ ਨਾਲ।
ਹੂੰ। ਹਾਂ। ਹਾਂ।
ਉਹ ਕਹਿੰਦਾ ਚਲ ਆ ਜਾ।
ਹਾਂ। ਹਾਂ।
ਹੁਣ ਫੇਰ ਵੀ ਧਰਮਰਾਜ ਦਾ ਹਨਾ ਬਾਡੀਗਾਰਡ ਸੀ, ਕੰਮ ਚੱਲ ਗਿਆ ਉਹਨਾਂ ਦਾ।
ਹਾਂ।
ਉਹਨਾਂ ਨੇ ਦੁਕਾਨ ਪਾ ਲਈ।
ਹੂੰ।
ਇੱਕ ਲੇਡੀਜ਼ ਆਈ ਗੱਡੀ ਲੈ ਕੇ ਕੁੜੀਆਂ ਨਾਲ ਉਹਦੇ।
ਹੂੰ। ਹੂੰ।
ਉਹ ਕਹਿੰਦੀ ਵੀ ਭਾਈ, ਉਹ ਕਹਿੰਦੀ ਦੱਸ ਪੁੱਤ ਤੂੰ ਕੀ ਲੈਣਾ? ਉਹ ਕਹਿੰਦੀ ਮੈਂ ਆਹ ਚੱਪਲ ਲੈਣੀ ਆ, ਦੂਜੀ ਕਰੇ ਮੈਂ ਆਹ ਬੂਟ ਲੈਣੇ ਆ, ਤੀਜੀ ਕਰੇ ਮੈਂ ਆਹ ਚੱਪਲ ਲੈਣੀ ਆ। ਉਹ ਜਿਹੜਾ ਕੋ ਕਹਿਣ ਲੈ ਕੇ ਦੇ ਦੇ, ਜਿਹੜਾ ਕੋ ਕਹਿਣ ਲੈ ਕੇ ਦੇ ਦੇ,
ਹੂੰ। ਅੱਛਾ, ਉਹ ਕੁੜੀ ਕਵੇ।
ਜਿਹੜਾ ਕੁੜੀਆਂ ਕਹਿਣ ਉਹ ਵਿਚਾਰੀ ਲੈ ਦੇ।
ਅੱਛਾ।
ਯਾਰ ਉਹ ਜਿਹੜਾ ਜਮਦੂਤ ਸੀਗਾ ਉਹ ਕਹਿੰਦਾ ਯਾਰ ਬੜਾ ਯਾਰ ਆਹ ਵੀ ਜਵਾਕ ਹੀ ਐਸ਼ ਕਰੀ ਜਾਂਦੇ, ਉਹ ਵੀ ਜਵਾਕ ਹੀ ਸੀ ਵਿਚਾਰੇ, ਦੁੱਧ ਚੁੰਘਦੇ ਦੀ ਮਾਂ ਲੈ ਗਏ ਹਨਾ।
ਹੂੰ। ਹਾਂ।
ਉਹਨੇ ਫਿਰ ਪੁੱਛਿਆ, ਕਹਿੰਦਾ ਭੈਣ ਜੀ ਮੈਨੂੰ ਗੱਲ ਦੀ ਸਮਝ ਨਹੀਂ ਆਈ, ਤੁਸੀਂ ਬੱਚਿਆਂ ਦੀ ਗੱਲ ਮੋੜ ਹੀ ਨਹੀਂ ਰਹੇ। ਉਹ ਕਹਿੰਦੀ ਦਰਅਸਲ ਵੀਰੇ ਮੇਰਾ ਤਾਂ ਬੱਚਾ ਹੈ ਨਹੀਂ, ਇਹ ਮੈਂ ਗੋਦ ਲਈਆਂ, ਪਹਿਲਾਂ ਮਰ ਗਿਆ ਇਹਨਾਂ ਦਾ ਪਿਓ ਤੇ ਇਹਦੀ ਦੁੱਧ ਚੁੰਘਦੇ ਦੀ ਮਰ ਗਈ ਸੀ ਮਾਂ, ਇਹ ਕੁੜੀਆਂ ਮੈਂ ਗੋਦ ਲਈਆਂ।
ਹਾਂ। ਹਾਂ। ਹਾਂ।
ਉਹ ਕਹਿੰਦਾ ਵਾਹ ਓਏ ਮੇਰੇ ਮਾਲਕਾ, ਉਹ ਕੁੜੀਆਂ ਉਹ ਸੀ ਜਿਨ੍ਹਾਂ ਦੀ ਮਾਂ ਲਗਿਆ ਸੀ।
ਕਿਆ ਸਹੀ ਆ। ਅੱਛਾ, ਉਹੀ ਜਿਹੜੀਆਂ ਸੀ ਜਿਨ੍ਹਾਂ ਦੀ ਗੱਲ ਕਰਦਾ ਸੀ।
ਹਾਂ, ਉਹ ਕਹਿੰਦਾ ਵਾਹ, ਧਰਮਰਾਜ ਨੂੰ ਕਹਿੰਦਾ ਵਾਕਈ ਤੂੰ ਸਹੀ ਕਰਦਾ।
ਹਾਂ।
ਉਹ ਕਹਿੰਦਾ ਹੁਣ ਬੰਦਾ ਮਰ ਗਿਆ ਸੀ, ਉਹ ਕਿਵੇਂ ਪਾਲਦੀ ਇਹਨਾਂ ਨੂੰ ਤਿੰਨਾਂ ਨੂੰ, ਕਿਵੇਂ ਰੋਟੀ ਖਵਾਉਂਦੀ, ਇਸ ਕਰਕੇ ਮੈਂ ਉਹਨਾਂ ਦਾ ਜੁਗਾੜ ਬਣਾਇਆ ਇਹ, ਉਹਨੂੰ ਤਾਂ ਸੱਦਿਆ ਵੀ ਇਹਨਾਂ ਦਾ ਪਾਲਣ ਪੋਸ਼ਣ ਚੰਗਾ ਹੋ ਜੇ।
ਹੂੰ। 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 ਹੂੰ।
ਉਹ ਰਾਜ ਭਾਗ ਚਲੀਆਂ ਗਈਆਂ।
ਹੂੰ।
ਇਸ ਕਰਕੇ ਪ੍ਰਮਾਤਮਾ ਜਦੋਂ ਕਿਸੇ ਨੂੰ ਪਹਿਲਾਂ ਲੈ ਕੇ ਜਾਂਦਾ ਨਾ, ਉਮਰ ਤੋਂ ਪਹਿਲਾਂ, ਉਹਦੇ ਲਈ ਅਰਦਾਸ ਕਰਿਆ ਕਰੋ, ਇਹ ਪ੍ਰਮਾਤਮਾ ਚੰਗੇ ਥਾਂ ਭੇਜੀ, ਕਿਉਂਕਿ ਚੰਗੇ ਥਾਂ ਹੀ ਭੇਜਣਾ ਹੁੰਦਾ, ਚੰਗੇ ਬੰਦੇ ਦੀ ਲੋੜ ਹੁੰਦੀ ਹੈ ਤਾਂ ਹੀ ਲੈ ਕੇ ਜਾਂਦਾ ਹੈ, ਕੋਈ ਚੰਗੀ ਜਗ੍ਹਾ ਹੀ ਭੇਜਣਾ ਹੁੰਦਾ ਹੈ।
ਸਹੀ ਗੱਲ ਹੈ। ਹਾਂ। ਜਿਵੇਂ ਹੁਣ ਆਪਣੇ ਸਿੱਧੂ ਨੂੰ ਕਿਤੇ ਲੈ ਕੇ ਗਿਆ ਬਾਬਾ, ਕਿਤੇ ਚੰਗੀ ਉਹਦਾ, ਹਾਂ,
ਉਹ ਭਗਵਾਨ ਸੀ ਬਾਈ ਉਹ ਬੰਦਾ, ਰੱਬ ਸੀ ਉਹ ਬੰਦਾ ਯਾਰ। ਮੈਂ ਮੂੰਹ ਤੇ ਕਹਿੰਦਾ ਹੁੰਦਾ ਸੀ ਉਹਨੂੰ ਰੱਬ ਆ ਬਾਈ ਤੂੰ, ਕਿਉਂਕਿ ਜਦੋਂ ਮੇਰਾ ਹਾਂ ਮੇਰੇ ਬੇਟੇ ਨੇ ਕੰਮ ਕਰਿਆ ਬਾਈ, ਐਡਾ ਦੇਵਤਾ ਬੰਦਾ, ਮੈਂ ਉਦੋਂ ਨਰਮ ਬੰਦਾ ਹੀ ਨਹੀਂ ਵੇਖਿਆ ਯਾਰ ਕੋਈ, ਇੰਨਾ
ਉਹਦਾ ਆਪਣੇ ਇਸ਼ੂ ਨੇ ਕੰਮ ਕੀਤਾ ਬਾਬਾ ਹਨਾ ਯਾਰ ਹੈ। ਹਾਂ, ਯਾਦ ਕਰਕੇ ਅੱਖਾਂ 'ਚੋਂ ਪਾਣੀ ਆ ਜਾਂਦਾ।
ਕੋਈ ਫੂੰ ਫਾਂ ਹੈ ਹੀ ਨਹੀਂ ਸੀ ਬੰਦੇ 'ਚ।